ਸ਼ਹਿਰ ਦੇ ਇੱਕ ਸ਼ਾਂਤ ਜਿਹੇ ਮੁਹੱਲੇ ਵਿੱਚ ਰਹਿਣ ਵਾਲੀ ਹਰਲੀਨ ਨੂੰ ਲੋਕ ਅਕਸਰ ਬਹੁਤ ਸੰਸਕਾਰੀ ਅਤੇ ਸਹਿਣਸ਼ੀਲ ਪਤਨੀ ਆਖਦੇ ਹਨ। ਸੋਹਣਾ ਜਿਹਾ ਸੂਟ, ਹਲਕੀ ਜਿਹੀ ਮੁਸਕਾਨ ਅਤੇ ਝੁਕੀਆਂ ਨਜ਼ਰਾਂ, ਇਹੀ ਉਸ ਦੀ ਪਹਿਚਾਣ ਬਣ ਚੁੱਕੀ ਸੀ। ਕਿਸੇ ਨੂੰ ਨਹੀਂ ਪਤਾ ਸੀ ਕਿ ਉਸ ਮੁਸਕਾਨ ਦੇ ਪਿੱਛੇ ਕਿੰਨਾ ਡੂੰਘਾ ਦਰਦ ਲੁਕਿਆ ਹੋਇਆ ਹੈ ਅਤੇ ਉਸ ਦੀ ਖ਼ਾਮੋਸ਼ੀ ਵਿੱਚ ਕਿੰਨੀਆਂ ਤੇਜ਼ ਚੀਕਾਂ ਕੈਦ ਹਨ। ਹਰਲੀਨ ਦੇ ਵਿਆਹ ਨੂੰ 5 ਸਾਲ ਹੋ ਚੁੱਕੇ ਹਨ। ਉਸ ਦਾ ਪਤੀ ਹਰਮਨ ਇੱਕ ਪ੍ਰਾਈਵੇਟ ਕੰਪਨੀ ਵਿੱਚ ਮੈਨੇਜਰ ਸੀ। ਬਾਹਰੋਂ ਦੇਖਣ ਨੂੰ ਤਾਂ ਦੋਵੇਂ ਇੱਕ ਪਰਫੈਕਟ ਜੋੜਾ ਲੱਗਦੇ ਸੀ। ਵਧੀਆ ਘਰ, ਵਧੀਆ ਨੌਕਰੀ, ਸਮਾਜ ਵਿੱਚ ਇੱਜ਼ਤ। ਪਰ ਘਰ ਦੀਆਂ ਚਾਰ ਕੰਧਾਂ ਵਿੱਚ ਕਹਾਣੀ ਕੁਝ ਹੋਰ ਹੀ ਸੀ। ਵਿਆਹ ਦੇ ਪਹਿਲੇ ਸਾਲ ਤਾਂ ਹਰਮਨ ਉਸਨੂੰ ਬਹੁਤ ਪਿਆਰ ਨਾਲ ਰੱਖਦਾ ਸੀ। ਰੋਜ਼ ਆਫ਼ਿਸ ਤੋਂ ਆ ਕੇ ਫੁੱਲ ਲਿਆਉਂਦਾ, ਉਸਦੇ ਹੱਥ ਦੀ ਚਾਹ ਪੀਂਦਾ ਅਤੇ ਭਵਿੱਖ ਦੇ ਸੁਪਨੇ ਬੁਣਦਾ। ਹਰਲੀਨ ਨੂੰ ਲੱਗਦਾ ਸੀ ਕਿ ਉਸ ਨੇ ਜ਼ਿੰਦਗੀ ਦਾ ਸਭ ਤੋਂ ਸਹੀ ਫ਼ੈਸਲਾ ਕੀਤਾ ਆ। ਪਰ ਹੌਲੀ-ਹੌਲੀ ਹਰਮਨ ਬਦਲਣ ਲੱਗ ਪਿਆ। ਉਸ ਦੀ ਆਵਾਜ਼ ਵਿੱਚ ਚਿੜਚਿੜਾਪਨ ਆ ਗਿਆ। ਛੋਟੀ-ਛੋਟੀ ਗੱਲ 'ਤੇ ਗੁੱਸਾ, ਦੇਰ ਰਾਤ ਤੱਕ ਬਾਹਰ ਰਹਿਣਾ, ਫ਼ੋਨ 'ਤੇ ਕਿਸੇ ਨਾਲ ਫੁਸਫੁਸਾ ਕੇ ਗੱਲਾਂ ਕਰਨਾ। ਇਹ ਸਭ ਹਰਲੀਨ ਨੂੰ ਚੁਭਦਾ ਸੀ। ਪਰ ਉਹ ਚੁੱਪ ਰਹਿੰਦੀ। ਸੋਚਦੀ, ਸ਼ਾਇਦ ਆਫ਼ਿਸ ਦਾ ਸਟ੍ਰੈੱਸ ਹੋਵੇਗਾ, ਸ਼ਾਇਦ ਮੈਂ ਹੀ ਜ਼ਿਆਦਾ ਸੋਚ ਰਹੀ ਹਾਂ। ਪਰ ਸੱਚ ਤਾਂ ਇਸ ਤੋਂ ਵੀ ਜ਼ਿਆਦਾ ਕੜਵਾ ਸੀ। ਇੱਕ ਰਾਤ ਹਰਮਨ ਦੇਰ ਨਾਲ ਘਰ ਆਇਆ। ਉਸ ਦੀ ਸ਼ਰਟ 'ਤੇ ਕਿਸੇ ਹੋਰ ਦੇ ਪਰਫ਼ਿਊਮ ਦੀ ਖ਼ੁਸ਼ਬੂ ਸੀ। ਹਰਲੀਨ ਨੇ ਹਿੰਮਤ ਕਰਕੇ ਪੁੱਛਿਆ, "ਤੁਸੀਂ ਇੰਨੀ ਦੇਰ ਨਾਲ ਕਿਉਂ ਆਏ?" ਹਰਮਨ ਝੱਲ ਗਿਆ, "ਤੈਨੂੰ ਤਾਂ ਹਰ ਗੱਲ ਦਾ ਹਿਸਾਬ ਚਾਹੀਦਾ ਆ। ਆਫ਼ਿਸ ਦਾ ਕੰਮ ਸੀ, ਹੁਣ ਤੈਥੋਂ ਪੁੱਛ ਕੇ ਜਾਵਾਂ?" ਹਰਲੀਨ ਚੁੱਪ ਹੋ ਗਈ। ਉਸ ਦੀਆਂ ਅੱਖਾਂ ਵਿੱਚ ਅੱਥਰੂ ਭਰ ਆਏ, ਪਰ ਉਸ ਨੇ ਪੀ ਲਏ। ਉਹ ਜਾਣਦੀ ਸੀ, ਜੇ ਉਹ ਰੋਈ ਤਾਂ ਹਰਮਨ ਹੋਰ ਚੀਕੇਗਾ। ਉਸ ਰਾਤ ਉਹ ਦੇਰ ਤੱਕ ਛੱਤ ਵੱਲ ਤੱਕਦੀ ਰਹੀ। ਉਸ ਦੇ ਅੰਦਰ ਕੁਝ ਟੁੱਟ ਰਿਹਾ ਸੀ, ਪਰ ਉਹ ਆਵਾਜ਼ ਬਾਹਰ ਨਹੀਂ ਆਉਣ ਦੇ ਰਹੀ ਸੀ। ਇੱਕ ਦਿਨ ਹਰਲੀਨ ਹਰਮਨ ਦਾ ਮੋਬਾਈਲ ਚਾਰਜ ਕਰ ਰਹੀ ਸੀ। ਸਕਰੀਨ 'ਤੇ ਅਚਾਨਕ ਇੱਕ ਮੈਸੇਜ ਫਲੈਸ਼ ਹੋਇਆ, "ਮਿਸ you ਜਾਨ, ਕੱਲ੍ਹ ਮਿਲਦੇ ਆਂ।" ਉਸਦਾ ਦਿਲ ਧੱਕ ਰਹਿ ਗਿਆ। ਹੱਥ ਕੰਬਣ ਲੱਗ ਪਏ। ਉਸ ਨੇ ਪੂਰਾ ਮੈਸੇਜ ਨਹੀਂ ਪੜ੍ਹਿਆ, ਬੱਸ ਫ਼ੋਨ ਵਾਪਸ ਰੱਖ ਦਿੱਤਾ। ਉਹ ਆਪਣੇ ਆਪ ਨਾਲ ਲੜਦੀ ਰਹੀ, "ਨਹੀਂ, ਹਰਮਨ ਅਜਿਹਾ ਨਹੀਂ ਕਰ ਸਕਦਾ। ਜ਼ਰੂਰ ਕੋਈ ਕਾਲਿੰਗ ਹੋਵੇਗੀ।" ਪਰ ਦਿਲ ਨੂੰ ਤਸੱਲੀ ਨਹੀਂ ਮਿਲੀ। ਉਸ ਰਾਤ ਉਸ ਨੇ ਹਰਮਨ ਤੋਂ ਫਿਰ ਪੁੱਛਿਆ, "ਤੁਸੀਂ ਅੱਜ-ਕੱਲ੍ਹ ਬਹੁਤ ਬਦਲ ਗਏ ਓ। ਮੈਥੋਂ ਕੁਝ ਲੁਕਾ ਰਹੇ ਓ?" ਹਰਮਨ ਹੱਸ ਕੇ ਬੋਲਿਆ, "ਤੈਨੂੰ ਵਹਿਮ ਹੋ ਰਿਹਾ ਆ। ਤੂੰ ਜ਼ਿਆਦਾ ਡਰਾਮਾ ਕਰਦੀ ਆਂ।"
ਉਹ ਚੁੱਪ ਹੋ ਗਈ। ਉਸ ਦੀ ਖ਼ਾਮੋਸ਼ੀ ਹੋਰ ਡੂੰਘੀ ਹੋ ਗਈ। ਹਰਲੀਨ ਦਾ ਪੇਕਾ ਘਰ ਇੱਕ ਛੋਟੇ ਜਿਹੇ ਕਸਬੇ ਵਿੱਚ ਸੀ। ਪਿਤਾ ਰਿਟਾਇਰਡ ਟੀਚਰ, ਮਾਂ ਗ੍ਰਹਿਣੀ। ਵਿਆਹ ਤੋਂ ਬਾਅਦ ਉਸ ਨੇ ਉੱਥੇ ਜਾਣਾ ਘੱਟ ਕਰ ਦਿੱਤਾ ਸੀ, ਕਿਉਂਕਿ ਹਰਮਨ ਨੂੰ ਪਸੰਦ ਨਹੀਂ ਸੀ। ਇੱਕ ਦਿਨ ਮਾਂ ਦਾ ਫ਼ੋਨ ਆਇਆ, "ਬੇਟਾ, ਸਭ ਕੁਝ ਠੀਕ ਤਾਂ ਹੈ?" ਹਰਲੀਨ ਦੀ ਆਵਾਜ਼ ਭਰ ਗਈ, "ਹਾਂ ਮਾਂ, ਸਭ ਠੀਕ ਆ।" ਮਾਂ ਸਮਝ ਗਈ ਕਿ ਕੁਝ ਗੜਬੜ ਹੈ। "ਤੂੰ ਖੁਸ਼ ਨਹੀਂ ਲੱਗ ਰਹੀ।" ਹਰਲੀਨ ਰੋ ਪਈ। ਅਗਲੇ ਹੀ ਪਲ ਆਪਣੇ ਆਪ ਨੂੰ ਸੰਭਾਲ ਲਿਆ, "ਨਹੀਂ ਮਾਂ, ਬੱਸ ਥੱਕ ਗਈ ਆਂ।" ਉਹ ਸੱਚ ਦੱਸਣਾ ਚਾਹੁੰਦੀ ਸੀ, ਪਰ ਡਰਦੀ ਸੀ, ਪਾਪਾ ਦੁਖੀ ਹੋ ਜਾਣਗੇ, ਸਮਾਜ ਕੀ ਕਹੇਗਾ। ਇੱਕ ਸ਼ਾਮ ਹਰਮਨ ਦੋਸਤਾਂ ਨੂੰ ਲੈ ਕੇ ਘਰ ਆਇਆ। ਸਭ ਹੱਸ ਰਹੇ ਸੀ, ਸ਼ਰਾਬ ਪੀ ਰਹੇ ਸੀ। ਹਰਲੀਨ ਚੁੱਪਚਾਪ ਰਸੋਈ ਵਿੱਚ ਖਾਣਾ ਬਣਾ ਰਹੀ ਸੀ। ਹਰਮਨ ਚੀਕਿਆ, "ਅਰੇ ਓ ਹਰਲੀਨ, ਜਲਦੀ ਕਰ, ਭੁੱਖ ਲੱਗੀ ਆ।" ਉਸ ਨੇ ਖਾਣਾ ਪਰੋਸਿਆ। ਹਰਮਨ ਨੇ ਨਿਵਾਲਾ ਮੂੰਹ ਵਿੱਚ ਪਾਉਂਦੇ ਹੀ ਥਾਲੀ ਪਟਕ ਦਿੱਤੀ, "ਕੀ ਬਕਵਾਸ ਬਣਾਇਆ? ਨਮਕ ਵੀ ਠੀਕ ਨਹੀਂ ਹੈ।" ਦੋਸਤਾਂ ਅੱਗੇ ਹਰਲੀਨ ਦੀ ਬੇਇੱਜ਼ਤੀ ਹੋ ਗਈ। ਸਭ ਹੱਸਣ ਲੱਗ ਪਏ। ਉਸ ਦੀਆਂ ਅੱਖਾਂ ਭਰ ਆਈਆਂ, ਪਰ ਉਹ ਚੁੱਪ ਰਹੀ। ਅੰਦਰੋਂ ਉਹ ਟੁੱਟ ਗਈ। ਕੁਝ ਦਿਨਾਂ ਬਾਅਦ ਹਰਲੀਨ ਨੇ ਹਰਮਨ ਦਾ ਬੈਗ ਸਾਫ਼ ਕਰਦੇ ਹੋਏ ਇੱਕ ਹੋਟਲ ਦੀ ਰਸੀਦ ਵੇਖੀ। ਦੋ ਨਾਂ ਸੀ, ਹਰਮਨ ਅਤੇ ਸਿਮਰਨ। ਉਸ ਦੇ ਪੈਰਾਂ ਹੇਠ ਜ਼ਮੀਨ ਖਿਸਕ ਗਈ। ਉਹ ਦੇਰ ਰਾਤ ਤੱਕ ਹਰਮਨ ਦਾ ਇੰਤਜ਼ਾਰ ਕਰਦੀ ਰਹੀ। ਜਿਵੇਂ ਹੀ ਉਹ ਆਇਆ, ਹਰਲੀਨ ਨੇ ਰਸੀਦ ਅੱਗੇ ਰੱਖ ਦਿੱਤੀ। "ਇਹ ਕੀ ਆ?" ਹਰਮਨ ਨੇ ਪਹਿਲਾਂ ਝੂਠ ਬੋਲਿਆ, "ਆਫ਼ਿਸ ਟ੍ਰਿਪ ਸੀ।" ਹਰਲੀਨ ਰੋ ਪਈ। "ਝੂਠ ਨਾ ਬੋਲੋ, ਮੈਨੂੰ ਸਭ ਪਤਾ ਲੱਗ ਗਿਆ ਆ।" ਹਰਮਨ ਗੁੱਸੇ ਵਿੱਚ ਆ ਗਿਆ, "ਤਾਂ ਕੀ? ਹਾਂ, ਮੇਰਾ ਅਫੇਅਰ ਹੈ। ਤੇਰੇ ਵਰਗੀ ਬੋਰਿੰਗ ਔਰਤ ਨਾਲ ਕੌਣ ਰਹੇਗਾ?" ਹਰਲੀਨ ਸੁਣ ਕੇ ਸੁੰਨ ਰਹਿ ਗਈ। ਉਸ ਰਾਤ ਉਹ ਪੂਰੀ ਟੁੱਟ ਗਈ। ਬਾਥਰੂਮ ਵਿੱਚ ਜਾ ਕੇ ਫ਼ਰਸ਼ 'ਤੇ ਬੈਠ ਗਈ। ਮੂੰਹ ਉੱਤੇ ਤੌਲੀਆ ਰੱਖ ਲਿਆ ਤਾਂ ਜੋ ਸਿਸਕੀਆਂ ਬਾਹਰ ਨਾ ਜਾਣ। ਉਸ ਦਾ ਦਿਲ ਚੀਕ ਰਿਹਾ ਸੀ, "ਮੈਂ ਕੀ ਗੁਨਾਹ ਕੀਤਾ? ਮੈਂ ਤਾਂ ਬੱਸ ਪਿਆਰ ਕੀਤਾ ਸੀ।" ਪਰ ਉਸ ਦੇ ਹੋਂਠ ਬੰਦ ਸੀ। ਉਸ ਦੀ ਚੀਕ ਖ਼ਾਮੋਸ਼ ਸੀ। ਅਗਲੇ ਦਿਨ ਹਰਮਨ ਨੇ ਬੇਰੁਖ਼ੀ ਨਾਲ ਕਿਹਾ, "ਮੈਂ ਸਿਮਰਨ ਨਾਲ ਵਿਆਹ ਕਰਨਾ ਚਾਹੁੰਦਾ ਹਾਂ। ਤੂੰ ਆਪਣੇ ਆਪ ਤਲਾਕ ਲੈ ਲੈ।" ਹਰਲੀਨ ਕੰਬ ਗਈ, "ਅਤੇ ਮੇਰਾ ਕੀ?" ਹਰਮਨ ਨੇ ਠੰਡੇ ਲਹਿਜ਼ੇ ਵਿੱਚ ਕਿਹਾ, "ਤੂੰ ਕਿਤੇ ਵੀ ਚਲੀ ਜਾ, ਮੈਨੂੰ ਕੋਈ ਫ਼ਰਕ ਨਹੀਂ ਪੈਂਦਾ।" ਉਹ ਉੱਥੇ ਬੈਠ ਗਈ। ਉਸ ਨੂੰ ਲੱਗਾ ਜਿਵੇਂ ਪੂਰੀ ਦੁਨੀਆ ਉੱਜੜ ਗਈ ਹੋਵੇ। ਉਸ ਰਾਤ ਹਰਲੀਨ ਇਕੱਲੀ ਛੱਤ 'ਤੇ ਖੜ੍ਹੀ ਸੀ। ਹੇਠਾਂ ਸੜਕ 'ਤੇ ਗੱਡੀਆਂ ਤੇਜ਼ ਰਫ਼ਤਾਰ ਨਾਲ ਗੁਜ਼ਰ ਰਹੀਆਂ ਸੀ। ਹਵਾ ਉਸ ਦੇ ਅੱਥਰੂ ਸੁਕਾ ਰਹੀ ਸੀ। ਉਸ ਦੇ ਦਿਮਾਗ਼ ਵਿੱਚ ਇੱਕ ਹੀ ਸਵਾਲ ਗੂੰਜ ਰਿਹਾ ਸੀ, ਕੀ ਮੇਰੀ ਖ਼ਾਮੋਸ਼ੀ ਹੀ ਮੇਰੀ ਸਭ ਤੋਂ ਵੱਡੀ ਗ਼ਲਤੀ ਸੀ? ਅਤੇ ਉਸੇ ਪਲ ਉਸ ਨੂੰ ਇੱਕ ਅਜਿਹਾ ਰਾਜ਼ ਪਤਾ ਲੱਗਾ, ਜਿਸ ਨੇ ਉਸ ਦੀ ਜ਼ਿੰਦਗੀ ਹਮੇਸ਼ਾ ਲਈ ਬਦਲ ਦੇਣ ਵਾਲਾ ਸੀ।
ਛੱਤ 'ਤੇ ਖੜ੍ਹੀ ਹਰਲੀਨ ਦੀਆਂ ਅੱਖਾਂ ਅੱਗੇ ਅੰਧੇਰਾ ਛਾ ਰਿਹਾ ਸੀ। ਹਵਾ ਤੇਜ਼ ਚੱਲ ਰਹੀ ਸੀ, ਜਿਵੇਂ ਉਸਨੂੰ ਹੇਠਾਂ ਕੁੱਦਣ ਲਈ ਉਕਸਾ ਰਹੀ ਹੋਵੇ। ਉਸੇ ਵਕਤ ਉਸ ਦਾ ਮੋਬਾਈਲ ਵੱਜਿਆ। ਸਕਰੀਨ 'ਤੇ ਇੱਕ ਅਣਜਾਣ ਨੰਬਰ ਸੀ। ਉਸ ਨੇ ਕੰਬਦੇ ਹੱਥਾਂ ਨਾਲ ਕਾਲ ਚੁੱਕ ਲਈ। "ਹੈਲੋ?" ਦੂਜੇ ਪਾਸੇ ਇੱਕ ਔਰਤ ਦੀ ਟੁੱਟੀ ਹੋਈ ਆਵਾਜ਼ ਸੀ। "ਤੁਸੀਂ ਹਰਲੀਨ ਬੋਲ ਰਹੇ ਹੋ?" "ਹਾਂ ਜੀ, ਮੈਂ ਹੀ ਹਾਂ। ਮੇਰਾ ਨਾਮ ਸਿਮਰਨ ਹੈ, ਹਰਮਨ ਦੀ ਗਰਲਫ੍ਰੈਂਡ।" ਹਰਲੀਨ ਦੇ ਪੈਰਾਂ ਹੇਠਾਂ ਤੋਂ ਜ਼ਮੀਨ ਨਿਕਲ ਗਈ। ਉਹ ਉੱਥੇ ਛੱਤ 'ਤੇ ਬੈਠ ਗਈ। ਫ਼ੋਨ 'ਤੇ ਸਿਮਰਨ ਰੋ ਰਹੀ ਸੀ। "ਮੈਂ ਤੁਹਾਡੇ ਤੋਂ ਮਾਫ਼ੀ ਮੰਗਣੀ ਆਂ। ਮੈਨੂੰ ਨਹੀਂ ਪਤਾ ਸੀ ਕਿ ਹਰਮਨ ਵਿਆਹਿਆ ਹੋਇਆ ਹੈ।" ਹਰਲੀਨ ਦਾ ਦਿਲ ਤੇਜ਼ ਧੜਕ ਰਿਹਾ ਸੀ। "ਤੂੰ ਝੂਠ ਬੋਲ ਰਹੀ ਐਂ। ਉਸਨੂੰ ਸਭ ਪਤਾ ਸੀ।" ਸਿਮਰਨ ਨੇ ਹਿਚਕੀਆਂ ਲੈਂਦੇ ਹੋਏ ਕਿਹਾ। "ਨਹੀਂ ਭੈਣ ਜੀ, ਉਸ ਨੇ ਕਿਹਾ ਸੀ ਕਿ ਉਸ ਦਾ ਤਲਾਕ ਹੋ ਚੁੱਕਿਆ ਆ। ਉਹ ਇਕੱਲਾ ਰਹਿੰਦਾ ਆ। ਤੁਹਾਡੀ ਇੱਕ ਵੀ ਤਸਵੀਰ ਨਹੀਂ ਦਿਖਾਈ।" ਹਰਲੀਨ ਦੀਆਂ ਅੱਖਾਂ ਭਰ ਆਈਆਂ। "ਤਾਂ ਫਿਰ ਹੁਣ ਕਿਉਂ ਫ਼ੋਨ ਕੀਤਾ?" ਸਿਮਰਨ ਬੋਲੀ। "ਕਿਉਂਕਿ ਅੱਜ ਮੈਨੂੰ ਪਤਾ ਲੱਗਾ ਕਿ ਮੈਂ ਪ੍ਰੈਗਨੈਂਟ ਹਾਂ ਅਤੇ ਜਦੋਂ ਮੈਂ ਹਰਮਨ ਨੂੰ ਦੱਸਿਆ ਤਾਂ ਉਸਨੇ ਕਿਹਾ ਕਿ ਬੱਚਾ ਗਿਰਾ ਦਵੋ। ਉਸ ਨੇ ਕਿਹਾ ਕਿ ਉਸਨੂੰ ਮੇਰੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ।" ਹਰਲੀਨ ਸੁੰਨ ਰਹਿ ਗਈ। ਸਿਮਰਨ ਨੇ ਕੰਬਦੀ ਆਵਾਜ਼ ਵਿੱਚ ਕਿਹਾ, "ਭੈਣ ਜੀ, ਉਸ ਨੇ ਮੈਨੂੰ ਵੀ ਧੋਖਾ ਦਿੱਤਾ ਅਤੇ ਤੁਹਾਨੂੰ ਵੀ। ਮੈਂ ਟੁੱਟ ਚੁੱਕੀ ਆਂ।" ਹਰਲੀਨ ਦੇ ਅੰਦਰ ਕੁਝ ਹਿੱਲ ਗਿਆ। ਪਹਿਲੀ ਵਾਰ ਉਸਨੂੰ ਆਪਣੇ ਵਰਗੀ ਕਿਸੇ ਹੋਰ ਦੀ ਬੇਬਸੀ ਦਿਖੀ। "ਤੂੰ ਕੀ ਕਰਨ ਵਾਲੀ ਆਂ?" ਸਿਮਰਨ ਨੇ ਪੁੱਛਿਆ। ਹਰਲੀਨ ਚੁੱਪ ਰਹੀ। ਫਿਰ ਬੋਲੀ, "ਮੈਨੂੰ ਨਹੀਂ ਪਤਾ। ਮੈਂ ਤਾਂ ਜੀਣਾ ਵੀ ਛੱਡ ਦੇਣਾ ਚਾਹੁੰਦੀ ਆਂ।" ਸਿਮਰਨ ਘਬਰਾ ਗਈ। "ਨਹੀਂ ਭੈਣ ਜੀ, ਅਜਿਹਾ ਨਾ ਕਰੋ। ਉਹ ਇਸ ਲਾਇਕ ਨਹੀਂ।" ਫ਼ੋਨ ਕੱਟ ਗਿਆ। ਹਰਲੀਨ ਦੇਰ ਤੱਕ ਆਸਮਾਨ ਵੱਲ ਦੇਖਦੀ ਰਹੀ। ਉਸ ਦੀਆਂ ਅੱਖਾਂ ਵਿੱਚ ਅੱਥਰੂ ਸੀ, ਪਰ ਹੁਣ ਉਹਨਾਂ ਵਿੱਚ ਇੱਕ ਅਜੀਬ ਜਿਹੀ ਚਮਕ ਵੀ ਸੀ। ਅਗਲੀ ਸਵੇਰ ਹਰਲੀਨ ਨੇ ਆਪਣੇ ਪਿਤਾ ਨੂੰ ਫ਼ੋਨ ਕੀਤਾ। "ਪਾਪਾ, ਮੈਂ ਘਰ ਆਉਣਾ ਚਾਹੁੰਦੀ ਆਂ।" ਪਿਤਾ ਦੀ ਆਵਾਜ਼ ਭਰ ਆਈ, "ਬੇਟਾ, ਕੁਝ ਹੋਇਆ ਆ?" ਹਰਲੀਨ ਰੋ ਪਈ, ਸਭ ਕੁਝ ਦੱਸ ਦਿੱਤਾ। ਪਿਤਾ ਬੋਲੇ, "ਤੂੰ ਹੁਣੇ ਇਸੇ ਵਕਤ ਨਿਕਲ। ਅਸੀਂ ਹੈਗੇ ਹਾਂ ਨਾ।" ਪਹਿਲੀ ਵਾਰ ਉਸਨੂੰ ਲੱਗਾ ਕਿ ਉਹ ਇਕੱਲੀ ਨਹੀਂ। ਹਰਲੀਨ ਨੇ ਹਰਮਨ ਨੂੰ ਕਿਹਾ, "ਮੈਂ ਪੇਕੇ ਘਰ ਜਾ ਰਹੀ ਹਾਂ।" ਹਰਮਨ ਹੱਸ ਪਿਆ, "ਜਾ, ਮੈਨੂੰ ਫ਼ਰਕ ਨਹੀਂ ਪੈਂਦਾ।" ਹਰਲੀਨ ਨੇ ਸ਼ਾਂਤ ਆਵਾਜ਼ ਵਿੱਚ ਕਿਹਾ, "ਮੈਂ ਤਲਾਕ ਲਵਾਂਗੀ ਅਤੇ ਤੈਨੂੰ ਕੋਰਟ ਵਿੱਚ ਘੜੀਸਾਂਗੀ।"
ਹਰਮਨ ਦਾ ਚਿਹਰਾ ਤਮਤਮਾ ਗਿਆ। "ਤੂੰ ਮੇਰੀ ਜ਼ਿੰਦਗੀ ਬਰਬਾਦ ਕਰ ਦੇਵੇਂਗੀ?" ਹਰਲੀਨ ਪਹਿਲੀ ਵਾਰ ਚੀਕੀ। "ਤੂੰ ਮੇਰੀ ਜ਼ਿੰਦਗੀ ਕੀ ਬਣਾਈ ਆ?" ਹਰਮਨ ਉਸ ਨੂੰ ਥੱਪੜ ਮਾਰਨ ਵਧਿਆ, ਪਰ ਹਰਲੀਨ ਨੇ ਉਸਦਾ ਹੱਥ ਫੜ ਲਿਆ। "ਹੁਣ ਜੇ ਮੈਨੂੰ ਛੂਹਿਆ ਵੀ ਤਾਂ ਪੁਲਿਸ ਵਿੱਚ ਸ਼ਿਕਾਇਤ ਕਰਾਂਗੀ।" ਹਰਮਨ ਸੁੰਨ ਰਹਿ ਗਿਆ। ਪੇਕੇ ਘਰ ਪਹੁੰਚ ਕੇ ਹਰਲੀਨ ਨੇ ਸਿਮਰਨ ਨੂੰ ਮਿਲਣ ਬੁਲਾਇਆ। ਸਿਮਰਨ 3 ਮਹੀਨਿਆਂ ਦੀ ਪ੍ਰੈਗਨੈਂਟ ਸੀ। ਅੱਖਾਂ ਸੁੱਜੀਆਂ, ਚਿਹਰਾ ਪੀਲਾ। ਦੋਵੇਂ ਇੱਕ ਦੂਜੇ ਨੂੰ ਦੇਖ ਕੇ ਰੋ ਪਏ। ਹਰਲੀਨ ਨੇ ਉਸਦਾ ਹੱਥ ਫੜਿਆ। "ਅਸੀਂ ਦੋਵੇਂ ਉਸ ਦੀਆਂ ਸ਼ਿਕਾਰ ਆਂ।" ਸਿਮਰਨ ਬੋਲੀ। "ਮੈਂ ਉਸ ਬੱਚੇ ਨੂੰ ਮਾਰਨਾ ਨਹੀਂ ਚਾਹੁੰਦੀ, ਪਰ ਇਕੱਲੀ ਹਾਂ।" ਸਿਮਰਨ ਨੇ ਕਿਹਾ, "ਤੂੰ ਇਕੱਲੀ ਨਹੀਂ, ਅਸੀਂ ਨਾਲ ਲੜਾਂਗੇ।" ਹਰਲੀਨ ਨੇ ਇੱਕ ਔਰਤ ਵਕੀਲ ਨਾਲ ਮੁਲਾਕਾਤ ਕੀਤੀ। ਵਕੀਲ ਬੋਲੀ, "ਤੁਹਾਡੇ ਕੋਲ ਮਾਨਸਿਕ ਅਤੇ ਸਰੀਰਕ ਉਤਪੀੜਨ ਦਾ ਕੇਸ ਬਣਦਾ ਆ। ਐਕਸਟਰਾ ਮੈਰਿਟਲ ਅਫੇਅਰ ਅਤੇ ਧੋਖਾ ਵੀ ਆ।" ਸਿਮਰਨ ਨੇ ਵੀ ਸ਼ਿਕਾਇਤ ਦਰਜ ਕਰਵਾਈ। ਹਰਮਨ ਨੂੰ ਪੁਲਿਸ ਸਟੇਸ਼ਨ ਤੋਂ ਨੋਟਿਸ ਗਿਆ। ਹਰਮਨ ਵਕੀਲ ਕੋਲ ਭੱਜਿਆ, "ਕੁਝ ਵੀ ਕਰੋ, ਕੇਸ ਰੁਕਵਾ ਦਿਓ।" ਵਕੀਲ ਬੋਲਿਆ, "ਤੂੰ ਫਸ ਚੁੱਕਿਆ ਆਂ। ਦੋ ਔਰਤਾਂ ਨੂੰ ਧੋਖਾ ਦਿੱਤਾ ਆ। ਆਫ਼ਿਸ ਵਿੱਚ ਵੀ ਗੱਲ ਫੈਲ ਗਈ। ਤੇਰੀ ਇੱਜ਼ਤ ਮਿੱਟੀ ਵਿੱਚ ਮਿਲ ਗਈ ਹੈ।" ਕੋਰਟ ਵਿੱਚ ਹਰਲੀਨ ਨੇ ਜੱਜ ਅੱਗੇ ਕਿਹਾ, "ਮੈਂ 5 ਸਾਲ ਤੱਕ ਚੁੱਪ ਰਹਿ ਕੇ ਸਭ ਸਹਿ ਲਿਆ, ਕਿਉਂਕਿ ਮੈਨੂੰ ਸਿਖਾਇਆ ਗਿਆ ਸੀ ਕਿ ਪਤਨੀ ਨੂੰ ਸਹਿਣਾ ਚਾਹੀਦਾ ਆ।" ਉਸਦੀ ਆਵਾਜ਼ ਕੰਬ ਰਹੀ ਸੀ। "ਅੱਜ ਮੇਰੀ ਖ਼ਾਮੋਸ਼ੀ ਟੁੱਟ ਗਈ ਆ।" ਸਿਮਰਨ ਵੀ ਖੜ੍ਹੀ ਹੋਈ। "ਉਸਨੇ ਮੈਨੂੰ ਝੂਠ ਬੋਲਿਆ ਅਤੇ ਮੇਰੇ ਬੱਚੇ ਨੂੰ ਮਾਰਨ ਲਈ ਕਿਹਾ।" ਕੋਰਟ ਵਿੱਚ ਸੰਨਾਟਾ ਛਾ ਗਿਆ। ਜੱਜ ਨੇ ਕਿਹਾ, "ਹਰਮਨ ਦੋਸ਼ੀ ਆ। ਉਸਨੂੰ ਮੇਨਟੇਨੈਂਸ ਦੇਣਾ ਪਵੇਗਾ ਅਤੇ ਮਾਨਸਿਕ ਉਤਪੀੜਨ ਲਈ ਜੁਰਮਾਨਾ ਵੀ।" ਹਰਮਨ ਸਿਰ ਝੁਕਾਏ ਖੜ੍ਹਾ ਸੀ। ਕੁਝ ਮਹੀਨਿਆਂ ਬਾਅਦ ਹਰਲੀਨ ਇੱਕ NGO ਵਿੱਚ ਕੰਮ ਕਰਨ ਲੱਗ ਪਈ। ਘਰੇਲੂ ਹਿੰਸਾ ਦੀਆਂ ਸ਼ਿਕਾਰ ਔਰਤਾਂ ਦੀ ਮਦਦ ਕਰਦੀ। ਸਿਮਰਨ ਨੇ ਇੱਕ ਪਿਆਰੀ ਜਿਹੀ ਧੀ ਨੂੰ ਜਨਮ ਦਿੱਤਾ। ਉਸਦਾ ਨਾਂ ਰੱਖਿਆ ਆਸ਼ਾ। ਹਰਲੀਨ ਨੇ ਬੱਚੀ ਨੂੰ ਗੋਦ ਵਿੱਚ ਲੈ ਕੇ ਕਿਹਾ, "ਤੇਰੀ ਜ਼ਿੰਦਗੀ ਤੇਰੇ ਬਾਪ ਵਰਗੀ ਨਹੀਂ ਹੋਵੇਗੀ।" ਇੱਕ ਦਿਨ ਹਰਲੀਨ ਨੂੰ ਹਰਮਨ ਦਾ ਮੈਸੇਜ ਆਇਆ, "ਮੈਨੂੰ ਮਾਫ਼ ਕਰ ਦਿਓ।" ਹਰਲੀਨ ਨੇ ਫ਼ੋਨ ਬੰਦ ਕਰ ਦਿੱਤਾ। ਉਹ ਆਈਨੇ ਵਿੱਚ ਆਪਣੇ ਆਪ ਨੂੰ ਦੇਖ ਕੇ ਬੋਲੀ, "ਮੇਰੀ ਖ਼ਾਮੋਸ਼ੀ ਮੇਰੀ ਕਮਜ਼ੋਰੀ ਨਹੀਂ ਸੀ, ਪਰ ਹੁਣ ਮੇਰੀ ਆਵਾਜ਼ ਮੇਰੀ ਤਾਕਤ ਹੈ।" ਉਸ ਦੀਆਂ ਅੱਖਾਂ ਤੋਂ ਅੱਥਰੂ ਵਹੇ, ਪਰ ਇਹ ਹਾਰ ਦੇ ਨਹੀਂ ਸੀ, ਇਹ ਆਜ਼ਾਦੀ ਦੇ ਅੱਥਰੂ ਸੀ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਧੰਨਵਾਦ ਜੀ।